ਕੌਰ। ਤਾਂ ਫੂਡ ਐਂਡ ਸੇਫਟੀ ਡਿਪਾਰਟਮੈਂਟ ਦੀਆਂ ਇਸ ਵੇਲੇ ਧੱਜੀਆਂ ਉੜਦੀਆਂ ਸਿੱਧੇ ਸਿੱਧੇ ਤੌਰ ਤੇ ਨਜ਼ਰ ਆ ਰਹੀਆਂ ਨੇ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਕਿਵੇਂ ਖਿਲਵਾੜ ਹੁੰਦਾ ਹੈ, ਇਸ ਦੇ ਬਾਰੇ ਅਸੀਂ ਸਭ ਜਾਣਦੇ ਹਾਂ। ਜੀ ਹਾਂ, ਪਿਛਲੇ ਸਾਲ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਬੱਚੀ ਦੇ ਜਨਮ ਦਿਨ ਤੇ ਜਦੋਂ ਕੇਕ ਆਰਡਰ ਕੀਤਾ ਗਿਆ ਸੀ, ਕੇਕ ਖਾਣ ਦੇ ਨਾਲ ਉਹਦੀ ਸਿਹਤ ਵਿਗੜ ਜਾਂਦੀ ਹੈ ਔਰ ਉਸ ਤੋਂ ਬਾਅਦ ਉਸਦੀ ਮੌਤ ਹੋ ਜਾਂਦੀ ਹੈ। ਤਾਂ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਮਹਿਲਾ ਆਈਸਕ੍ਰੀਮ ਖਾਂਦੀ ਹੈ, ਆਈਸਕ੍ਰੀਮ ਤੋਂ ਬਾਅਦ ਉਸਦੀ ਸਿਹਤ ਵਿਗੜ ਜਾਂਦੀ ਹੈ। ਤਾਂ ਸਾਰੇ ਕੇਸ ਨੇ ਜਿਹੜੇ ਪਟਿਆਲਾ ਤੋਂ ਸਾਹਮਣੇ ਆਏ ਨੇ ਤੇ ਇੱਕ ਹੋਰ ਕੇਸ ਪਟਿਆਲਾ ਤੋਂ ਸਾਹਮਣੇ ਆਇਆ ਜਿੱਥੇ ਕੇਕ ਦੇ ਵਿੱਚੋਂ ਕਾਕਰੋਚ ਨਿਕਲਦਾ ਹੈ। ਜੀ ਹਾਂ, ਤਸਵੀਰਾਂ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕੇਕ ਦੇ ਵਿੱਚੋਂ ਕਿਵੇਂ ਕਾਕਰੋਚ ਨਿਕਲਿਆ। ਤਾਂ ਬਿਲਕੁਲ ਦੱਸ ਦਈਏ ਕਿ ਸਿਹਤ ਮਹਿਕਮੇ ਦੀਆਂ ਜਿਹੜੀਆਂ ਅੱਖਾਂ ਨੇ ਹਜੇ ਕਿਤੇ ਖੁੱਲੀਆਂ ਨਹੀਂ ਲੱਗ ਰਹੀਆਂ। ਤਾਂ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਜਦੋਂ ਆਪਾਂ ਦੁਕਾਨ ਤੇ ਕੁਝ ਖਾਣ ਲਈ ਜਾਂਦੇ ਆ, ਅਕਸਰ ਹੀ ਮਿਲਦਾ ਕਿ ਕੁਝ ਨਾ ਕੁਝ ਜ਼ਰੂਰ ਨਿਕਲਦਾ ਹੈ। ਤਾਂ ਪਿਛਲੇ ਦਿਨੀ ਇੱਕ ਵੀਡੀਓ ਵੀ ਸਾਂਝੀ ਕੀਤੀ ਸੀ, ਜਦੋਂ ਕੜਾਈ ਪਨੀਰ ਆਰਡਰ ਕਰਨ ਤੇ ਹੱਡੀਆਂ ਨਿਕਲਦੀਆਂ ਸੀ। ਜੀ ਹਾਂ, ਉਸ ਸ਼ਖਸ ਦੇ ਵੱਲੋਂ ਹੰਗਾਮਾ ਕੀਤਾ ਗਿਆ, ਪਰ ਅਫਸੋਸ ਕੋਈ ਕਾਰਵਾਈ ਨਹੀਂ ਹੋਈ। ਤਾਂ ਦੱਸ ਦਈਏ ਕਿ ਇੱਕ ਹੋਰ ਮਾਮਲਾ, ਜਿਸ ਮਾਮਲੇ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਕੇਕ ਦੇ ਵਿੱਚੋਂ ਹੁਣ ਕਾਕਰੋਚ ਨਿਕਲਿਆ। ਸਕਰੀਨ ਤੇ ਵੀਡੀਓ ਦੇਖ ਸਕਦੇ ਹੋ। ਪੰਜਾਬ ਦੇ ਵਿੱਚ ਤਪਦੀ ਗਰਮੀ ਨੂੰ ਲੈ ਕੇ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ ਤੇ ਉੱਥੇ ਦੁਕਾਨਦਾਰ ਵੀ ਲੋਕਾਂ ਦੀ ਸਿਹਤ ਦੇ ਨਾਲ ਚੰਗਾ ਖਿਲਵਾੜ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਪਟਿਆਲਾ ਦੇ ਸਿਵਲ ਸਰਜਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਤੁਸੀਂ ਮਾਤਾ ਜੀ ਦੀ ਗੱਲ ਕਰ ਰਹੇ ਹੋ, ਜਿਹਨਾਂ ਨੂੰ ਤੁਸੀਂ ਖੂਨ ਦੀ ਉਲਟੀਆਂ ਕਰ ਰਹੇ ਹੋ, ਉਹ ਤਾਂ ਵਜ੍ਹਾ ਕਾਰਨ ਕੋਈ ਹੋਰ ਸੀ, ਉਹ ਆਪਾਂ ਨਹੀਂ ਡਿਸਕਸ ਕਰਦੇ। ਜਿਹੜੇ ਤੁਸੀਂ ਹੁਣ ਦੋ ਹੋਰ ਮੇਰੇ ਕੋਲ ਤੁਸੀਂ ਧਿਆਨ 'ਚ ਲੈ ਕੇ ਆ ਰਹੇ, ਮੈਨੂੰ ਇਹਨਾਂ ਬਾਰੇ ਮੈਨੂੰ ਧਿਆਨ 'ਚ ਮੇਰੇ ਨੌਲੇਜ ਮੇਰੇ 'ਚ ਨਹੀਂ ਹੈਗੀਆਂ ਸੀਗੀਆਂ ਗੱਲਾਂ। ਤੁਸੀਂ ਕਾਈਂਡਲੀ ਉਹ ਮੈਨੂੰ ਵੀਡੀਓਜ਼ ਵੀ ਮੈਨੂੰ ਫੋਰਵਰਡ ਕਰ ਦਿਓ ਔਰ ਮੈਨੂੰ ਜੇ ਕੋਈ ਲਿਖਤੀ ਰੂਪ 'ਚ ਕੋਈ ਚੀਜ਼ ਮੈਨੂੰ ਆਉਂਦੀ ਤਾਂ ਮੈਂ ਇਹਨਾਂ ਜਿਹੜੇ ਜਿੱਥੋਂ ਵੀ ਇਹ ਹੋਈ ਹੈ, ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਕਾਰਵਾਈ ਕਰਾਂਗੇ।
ਕਿਉਂਕਿ ਸਰ, ਇਹ ਗਰਮੀ ਦਾ ਵੀ ਮੌਸਮ ਹੈਗਾ, ਕੋਈ ਕੀ ਇਨਫੈਕਸ਼ਨ ਵੀ ਹੁੰਦੀ ਹੈ, ਸੌ ਬਿਮਾਰੀਆਂ ਹੁੰਦੀਆਂ, ਲੇਕਿਨ ਹੁਣ ਇਦਾਂ ਦੇ ਵੀਡੀਓ ਵਾਇਰਲ ਹੁੰਦੇ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਕਿੱਦਾਂ ਦੀ ਟੀਮ ਗਠਿਤ ਕਰਨਾ ਚਾਹੁੰਦੇ ਹੋ?
ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਡੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਤਾਂ ਕਾਈਂਡਲੀ ਪਲੀਜ਼ ਸਾਨੂੰ ਤੁਸੀਂ ਇਨ ਰਾਈਟਿੰਗ ਸਾਨੂੰ ਸਾਡੇ ਦਫ਼ਤਰ 'ਚ ਸਾਨੂੰ ਪ੍ਰੋਵਾਈਡ ਕਰ ਦਿਆ ਕਰੋ। ਅਤੇ ਦੂਜਾ ਜਿਹੜਾ ਜੇ ਕੋਈ ਇਹੋ ਜਿਹੀ ਕੋਈ ਮੈਂ ਜਿਹੜੇ ਆਪਣੇ ਵੈਂਡਰਸ ਨੇ ਜਾਂ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਹੜੇ ਵੀ ਕੋਈ ਹੋਟਲ ਰੈਸਟੋਰੈਂਟ ਵਾਲੇ ਕੋਈ ਵੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਮੈਂ ਪਲੀਜ਼ ਕਿ ਤੁਸੀਂ ਜਿਹੜੇ ਤੁਹਾਡੀਆਂ ਕਿਚਨਸ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਪੀਰੀਓਡਿਕਲੀ ਕਲੀਨ ਕਰਦੇ ਰਹੋ, ਖਾਲੀ ਕਰਕੇ ਪ੍ਰੋਪਰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਫਾਈ ਕਰੋ ਔਰ ਜੋ ਵੀ ਤੁਹਾਨੂੰ ਇੰਤਜ਼ਾਮ ਕਰਨੇ ਚਾਹੀਦੇ ਹੈ ਕਲੈਨਲੀਨੈਸ ਹਾਈਜੀਨ ਵਾਸਤੇ, ਉਹ ਜ਼ਰੂਰ ਕਰਦੇ ਰਿਹਾ ਕਰੋ।
ਲੇਕਿਨ ਸਰ, ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋਏ, ਲੇਕਿਨ ਇਹਨਾਂ ਨੂੰ ਸਿਵਲ ਸਰਜਨ ਜਾਂ ਹੈਲਥ ਡਿਪਾਰਟਮੈਂਟ ਦਾ ਕੋਈ ਡਰ ਨਹੀਂ ਹੈ, ਕਿਉਂਕਿ ਜਿਹੜਾ ਨਾਰਾਇਣ ਚੱਕੀ ਦੀ ਗੱਲ ਕੀਤੀ ਹੈ, ਉਹ ਭਲੇ ਹੁਣ ਜਿਹੜਾ ਦੂਜੀ ਹੋ ਗਿਆ, ਲੇਕਿਨ ਇਹ ਪਹਿਲਾਂ ਵੀ ਇੱਕ ਵਾਰ ਵੀਡੀਓ ਵਾਇਰਲ ਹੋਈ ਸੀ ਇੱਥੇ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਡਰ ਕਿਉਂ ਨਹੀਂ ਹੈਗਾ, ਐਸੀ ਗੱਲ ਨਹੀਂ ਹੈ।
ਬਟ ਸਾਡੇ ਧਿਆਨ 'ਚ ਤੁਸੀਂ ਹੁਣ ਲੈ ਕੇ ਆਏ, we will definitely take some action.
Sunny bakery ਦੇ ਜੀ ਵੀਡੀਓ।
ਮੈਟਰ ਹੈਗਾ ਹੈ, ਮੈਂ ਕੱਲ ਗਿਆ ਸੀ ਕੇਕ ਲੈਣ ਸਾਨੀ ਬੇਕਰੀ ਦੇ ਤਕਰੀਬਨ 7 ਕੁ ਵਜੇ, ਤੇ ਜਿਸ ਤਰ੍ਹਾਂ ਹੀ ਮੈਂਨੇ ਕੇਕ, ਮੈਨੂੰ ਜਿਹੜਾ ਕੇਕ ਦਿੰਦੇ ਆ ਉੱਥੇ ਮੁੰਡੇ ਹੁੰਦੇ ਆ, ਮੈਂ ਉਹਨਾਂ ਨੂੰ ਕੇਕ ਮੰਗਿਆ। ਮੈਂ ਕਿਹਾ ਮੈਨੂੰ ਫਰੈਸ਼ ਤੇ ਬਿਲਕੁਲ ਵਧੀਆ ਕੇਕ ਚਾਹੀਦਾ ਹੈ। ਉਸ ਤਰ੍ਹਾਂ ਹੀ ਉਹਨਾਂ ਨੇ ਮੈਨੂੰ ਫਰੈਸ਼ ਤੇ ਵਧੀਆ, ਕਹਿੰਦਾ ਕਿ ਇਹ ਕੇਕ ਹੈ, ਸਾਰੇ ਵਧੀਆ ਨੇ, ਲੈ ਲਓ। ਤੇ ਮੈਂਨੇ ਲੈ ਲਿਆ ਤੇ ਆਪਾਂ 8:30 ਵਜੇ ਦੇ ਕਰੀਬ ਕੇਕ ਨੂੰ ਕੱਟਿਆ ਤੇ ਜਿਸ ਤਰ੍ਹਾਂ ਹੀ ਬੱਚੇ ਉਹ ਖਾਣ ਲੱਗੇ ਤੇ ਕੀ ਨਾਮ ਹੈ, ਬੱਚੇ ਉਹ 'ਚ ਉਹ ਨਿਕਲਿਆ, ਕਾਕਰੋਚ ਨਿਕਲਿਆ। ਤੇ ਉਸ ਤਰ੍ਹਾਂ ਹੀ ਅਸੀਂ ਕੇਕ ਸਾਰੇ ਤੋਂ ਲੈ ਲਿਆ ਵਾਪਸ, ਖਾਣ ਨਹੀਂ ਦਿੱਤਾ। ਤੇ ਅਸੀਂ ਸਾਨੀ ਬੇਕਰੀ ਤੇ ਪਹੁੰਚੇ, ਜਿਸ ਤਰ੍ਹਾਂ ਹੀ ਕੇਕ ਲੈ ਕੇ ਉਹਨਾਂ ਨੂੰ ਦਿਖਾਇਆ ਕਿ ਦੇਖੋ, ਆਹ ਵਿੱਚ ਕਾਕਰੋਚ ਨਿਕਲਿਆ, ਤੇ ਉਹਨਾਂ ਨੇ ਚੈੱਕ ਵੀ ਕੀਤਾ ਅੰਦਰੋਂ ਸਾਰਾ।
ਕਿੰਨੇ ਪੌਂਡ ਦਾ ਕੇਕ ਲਿਆ ਸੀ ਜੀ?
ਸਰ, ਉਹ 500 ਦਾ ਕੇਕ ਸੀਗਾ ਤੇ ਉਹ ਇਹ ਨਹੀਂ ਪਤਾ ਕਿ ਕਿੰਨੇ ਪਾਉਂਡ ਦਾ, ਤਕਰੀਬਨ ਸਹੀ ਸੀਗਾ, ਕਾਫੀ ਵੱਡਾ ਕੇਕ ਸੀ, ਠੀਕ ਸੀਗਾ।
ਤੇ ਦੁਕਾਨਦਾਰ ਨਾਲ ਤੁਸੀਂ ਗੱਲ ਕੀਤੀ ਸੀ?
ਹਾਂਜੀ ਸਰ, ਮੈਂਨੇ ਗੱਲ ਕੀਤੀ ਸੀ, ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ। ਤੁਸੀਂ ਵੀਡੀਓ ਵਿੱਚ ਦੇਖਿਆ ਹੋਵੇਗਾ ਕਿ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ ਕਿ ਹਾਂਜੀ, ਸਾਡੇ ਤੋਂ ਕੋਈ ਗਲਤੀ ਹੋ ਗਈ ਹੈ। ਤੇ ਮੈਂ ਇਹੀ ਕਿ ਚਲੋ ਤੁਹਾਡੇ ਤੋਂ ਗਲਤੀ ਹੈ, ਇਹਨੂੰ ਗਲਤੀ ਨੂੰ ਸੁਧਾਰੋ, ਠੀਕ ਹੈ, ਤੇ ਆਪਣੀ ਸਾਫ਼ ਸਫਾਈ ਦਾ ਖਾਸ ਕਰਕੇ ਖਿਆਲ ਰੱਖੋ। ਤੇ ਇੱਕ ਸਾਡੇ ਉੱਥੇ ਹੋਰ ਖੜੇ ਸੀਗੇ ਸੱਜਣ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ ਅੱਧਾ ਕਾਕਰੋਚ ਗਲਤੀ ਨਾਲ ਆ ਸਕਦਾ ਹੈ। ਤੇ ਉਹ ਉਹਨਾਂ ਦੀ ਗੱਲ ਮੈਨੂੰ ਜਚੀ ਨਹੀਂ, ਪਰ ਉਹਨਾਂ ਨੇ ਦੁਕਾਨਦਾਰ ਨੇ ਜਿਹੜਾ ਕੇਕ ਸੀਗਾ ਜਿਸ 'ਚ ਕਾਕਰੋਚ ਨਿਕਲਿਆ, ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ। ਤੇ ਮੈਂ ਨਹੀਂ ਸਰ, ਮੈਂ ਕੋਈ ਕੰਪਲੇਂਟ ਨਹੀਂ ਕੀਤੀ, ਬਸ ਉਹਨਾਂ ਨੂੰ ਇਹੀ ਕਿਹਾ ਆਪਣੀ ਗਲਤੀ ਸੁਧਾਰੋ ਤੇ ਇਹਨੂੰ ਸਾਫ਼ ਸਫਾਈ ਦਾ ਖਿਆਲ ਰੱਖੋ।
ਕੰਪਲੇਂਟ ਵਗੈਰਾ ਵੀ ਕੀਤੀ ਤੁਸੀਂ?
ਇਹ ਸ਼ਹਿਰ ਦੀ ਨਾਮੀ ਬੇਕਰੀ ਹੈ ਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ।
ਕਿਹੜੀ ਜਗ੍ਹਾ ਬੇਕਰੀ, ਕਿਹੜੀ ਜਗ੍ਹਾ ਹੈ?
ਇਹ ਸਰ ਲੋਰੀ ਗੇਟ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਫੂਡ ਐਂਡ ਸੇਫਟੀ ਡਿਪਾਰਟਮੈਂਟ ਦੀਆਂ ਇਸ ਵੇਲੇ ਧੱਜੀਆਂ ਉੜਦੀਆਂ ਸਿੱਧੇ ਸਿੱਧੇ ਤੌਰ ਤੇ ਨਜ਼ਰ ਆ ਰਹੀਆਂ ਨੇ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਕਿਵੇਂ ਖਿਲਵਾੜ ਹੁੰਦਾ ਹੈ ਇਸ ਦੇ ਬਾਰੇ ਅਸੀਂ ਸਭ ਜਾਣਦੇ ਹਾਂ। ਜੀ ਹਾਂ, ਪਿਛਲੇ ਸਾਲ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਬੱਚੀ ਦੇ ਜਨਮ ਦਿਨ ਤੇ ਜਦੋਂ ਕੇਕ ਆਰਡਰ ਕੀਤਾ ਗਿਆ ਸੀ, ਕੇਕ ਖਾਣ ਦੇ ਨਾਲ ਉਹਦੀ ਸਿਹਤ ਵਿਗੜ ਜਾਂਦੀ ਹੈ ਔਰ ਉਸ ਤੋਂ ਬਾਅਦ ਉਸਦੀ ਮੌਤ ਹੋ ਜਾਂਦੀ ਹੈ। ਤਾਂ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਮਹਿਲਾ ਆਈਸਕ੍ਰੀਮ ਖਾਂਦੀ ਹੈ, ਆਈਸਕ੍ਰੀਮ ਤੋਂ ਬਾਅਦ ਉਸਦੀ ਸਿਹਤ ਵਿਗੜ ਜਾਂਦੀ ਹੈ। ਤਾਂ ਸਾਰੇ ਕੇਸ ਨੇ ਜਿਹੜੇ ਪਟਿਆਲਾ ਤੋਂ ਸਾਹਮਣੇ ਆਏ ਨੇ ਤੇ ਇੱਕ ਹੋਰ ਕੇਸ ਪਟਿਆਲਾ ਤੋਂ ਸਾਹਮਣੇ ਆਇਆ ਅੱਜ, ਜਿੱਥੇ ਕੇਕ ਦੇ ਵਿੱਚੋਂ ਕਾਕਰੋਚ ਨਿਕਲਦਾ ਹੈ। ਜੀ ਹਾਂ, ਤਸਵੀਰਾਂ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕੇਕ ਦੇ ਵਿੱਚੋਂ ਕਿਵੇਂ ਕਾਕਰੋਚ ਨਿਕਲਿਆ। ਤਾਂ ਬਿਲਕੁਲ ਦੱਸ ਦਈਏ ਕਿ ਸਿਹਤ ਮਹਿਕਮੇ ਦੀਆਂ ਜਿਹੜੀਆਂ ਅੱਖਾਂ ਨੇ ਹਜੇ ਕਿਤੇ ਖੁੱਲੀਆਂ ਨਹੀਂ ਲੱਗ ਰਹੀਆਂ। ਤਾਂ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਜਦੋਂ ਆਪਾਂ ਦੁਕਾਨ ਤੇ ਕੁਝ ਖਾਣ ਲਈ ਜਾਂਦੇ ਆ, ਅਕਸਰ ਹੀ ਮਿਲਦਾ ਕਿ ਕੁਝ ਨਾ ਕੁਝ ਜ਼ਰੂਰ ਨਿਕਲਦਾ ਹੈ। ਤਾਂ ਪਿਛਲੇ ਦਿਨੀ ਇੱਕ ਵੀਡੀਓ ਵੀ ਸਾਂਝੀ ਕੀਤੀ ਸੀ ਜਦੋਂ ਕੜਾਈ ਪਨੀਰ ਆਰਡਰ ਕਰਨ ਤੇ ਹੱਡੀਆਂ ਨਿਕਲਦੀਆਂ ਸੀ। ਜੀ ਹਾਂ, ਉਸ ਸ਼ਖਸ ਦੇ ਵੱਲੋਂ ਹੰਗਾਮਾ ਕੀਤਾ ਗਿਆ, ਪਰ ਅਫਸੋਸ ਕੋਈ ਕਾਰਵਾਈ ਨਹੀਂ ਹੋਈ। ਤਾਂ ਦੱਸ ਦਈਏ ਕਿ ਇੱਕ ਹੋਰ ਮਾਮਲਾ, ਜਿਸ ਮਾਮਲੇ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਕੇਕ ਦੇ ਵਿੱਚੋਂ ਹੁਣ ਕਾਕਰੋਚ ਨਿਕਲਿਆ। ਸਕਰੀਨ ਤੇ ਵੀਡੀਓ ਦੇਖ ਸਕਦੇ ਹੋ। ਪੰਜਾਬ ਦੇ ਵਿੱਚ ਤਪਦੀ ਗਰਮੀ ਨੂੰ ਲੈ ਕੇ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ ਤੇ ਉੱਥੇ ਦੁਕਾਨਦਾਰ ਵੀ ਲੋਕਾਂ ਦੀ ਸਿਹਤ ਦੇ ਨਾਲ ਚੰਗਾ ਖਿਲਵਾੜ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਪਟਿਆਲਾ ਦੇ ਸਿਵਲ ਸਰਜਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਤੁਸੀਂ ਮਾਤਾ ਜੀ ਦੀ ਗੱਲ ਕਰ ਰਹੇ ਹੋ ਜਿਹਨਾਂ ਨੂੰ ਤੁਸੀਂ ਖੂਨ ਦੀ ਉਲਟੀਆਂ ਕਰ ਰਹੇ ਹੋ, ਉਹ ਤਾਂ ਵਜ੍ਹਾ ਕਾਰਨ ਕੋਈ ਹੋਰ ਸੀ, ਉਹ ਆਪਾਂ ਨਹੀਂ ਡਿਸਕਸ ਕਰਦੇ। ਜਿਹੜੇ ਤੁਸੀਂ ਹੁਣ ਦੋ ਹੋਰ ਮੇਰੇ ਕੋਲ ਤੁਸੀਂ ਧਿਆਨ 'ਚ ਲੈ ਕੇ ਆ ਰਹੇ, ਮੈਨੂੰ ਇਹਨਾਂ ਦਾ ਇਹਨਾਂ ਬਾਰੇ ਮੈਨੂੰ ਧਿਆਨ 'ਚ, ਮੇਰੇ ਨੌਲੇਜ ਮੇਰੇ 'ਚ ਨਹੀਂ ਹੈਗੀਆਂ ਸੀਗੀਆਂ ਗੱਲਾਂ। ਤੁਸੀਂ ਕਾਈਂਡਲੀ ਉਹ ਮੈਨੂੰ ਵੀਡੀਓਜ਼ ਵੀ ਮੈਨੂੰ ਫੋਰਵਰਡ ਕਰ ਦਿਓ ਔਰ ਮੈਨੂੰ ਜੇ ਕੋਈ ਲਿਖਤੀ ਰੂਪ 'ਚ ਕੋਈ ਚੀਜ਼ ਮੈਨੂੰ ਆਉਂਦੀ ਤਾਂ ਮੈਂ ਇਹਨਾਂ ਜਿਹੜੇ ਜਿੱਥੋਂ ਵੀ ਇਹ ਹੋਈ ਹੈ, ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਕਾਰਵਾਈ ਕਰਾਂਗੇ।
ਕਿਉਂਕਿ ਸਰ, ਇੱਕ ਗਰਮੀ ਦਾ ਵੀ ਮੌਸਮ ਹੈਗਾ, ਕੋਈ ਕੀ ਇਨਫੈਕਸ਼ਨ ਵੀ ਹੁੰਦੀ ਹੈ, ਸੌ ਬਿਮਾਰੀਆਂ ਹੁੰਦੀਆਂ, ਲੇਕਿਨ ਹੁਣ ਇਦਾਂ ਦੇ ਵੀਡੀਓ ਵਾਇਰਲ ਹੁੰਦੇ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਕਿੱਦਾਂ ਦੀ ਟੀਮ ਗਠਿਤ ਕਰਨਾ ਚਾਹੁੰਦੇ ਹੋ?
ਨਹੀਂ, ਬਿਲਕੁਲ ਜੀ, ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਡੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਤਾਂ ਕਾਈਂਡਲੀ ਪਲੀਜ਼ ਸਾਨੂੰ ਤੁਸੀਂ ਇਨ ਰਾਈਟਿੰਗ ਸਾਨੂੰ ਸਾਡੇ ਦਫ਼ਤਰ 'ਚ ਸਾਨੂੰ ਪ੍ਰੋਵਾਈਡ ਕਰ ਦਿਆ ਕਰੋ। ਅਤੇ ਦੂਜਾ ਜਿਹੜਾ ਜੇ ਕੋਈ ਇਹੋ ਜਿਹੀ ਕੋਈ ਮੈਂ ਜਿਹੜੇ ਆਪਣੇ ਵੈਂਡਰਸ ਨੇ ਜਾਂ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਹੜੇ ਵੀ ਕੋਈ ਹੋਟਲ ਰੈਸਟੋਰੈਂਟ ਵਾਲੇ ਕੋਈ ਵੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਮੈਂ ਪਲੀਜ਼ ਕਿ ਤੁਸੀਂ ਜਿਹੜੇ ਤੁਹਾਡੀਆਂ ਕਿਚਨਸ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਪੀਰੀਓਡਿਕਲੀ ਕਲੀਨ ਕਰਦੇ ਰਹੋ, ਖਾਲੀ ਕਰਕੇ ਪ੍ਰੋਪਰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਫਾਈ ਕਰੋ ਔਰ ਜੋ ਵੀ ਤੁਹਾਨੂੰ ਇੰਤਜ਼ਾਮ ਕਰਨੇ ਚਾਹੀਦੇ ਹੈ ਕਲੈਨਲੀਨੈਸ ਹਾਈਜੀਨ ਵਾਸਤੇ, ਉਹ ਜ਼ਰੂਰ ਕਰਦੇ ਰਿਹਾ ਕਰੋ।
ਲੇਕਿਨ ਸਰ, ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋਏ, ਲੇਕਿਨ ਇਹਨਾਂ ਨੂੰ ਸਿਵਲ ਸਰਜਨ ਜਾਂ ਹੈਲਥ ਡਿਪਾਰਟਮੈਂਟ ਦਾ ਕੋਈ ਡਰ ਨਹੀਂ ਹੈ, ਕਿਉਂਕਿ ਜਿਹੜਾ ਨਾਰਾਇਣ ਚੱਕੀ ਦੀ ਗੱਲ ਕੀਤੀ ਹੈ, ਉਹ ਭਲੇ ਹੁਣ ਜਿਹੜਾ ਦੂਜੀ ਹੋ ਗਿਆ, ਲੇਕਿਨ ਇਹ ਪਹਿਲਾਂ ਵੀ ਇੱਕ ਵਾਰ ਵੀਡੀਓ ਵਾਇਰਲ ਹੋਈ ਸੀ ਇੱਥੇ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਡਰ ਕਿਉਂ ਨਹੀਂ ਹੈਗਾ, ਐਸੀ ਗੱਲ ਨਹੀਂ ਹੈ। ਬਟ ਸਾਡੇ ਧਿਆਨ 'ਚ ਤੁਸੀਂ ਹੁਣ ਲੈ ਕੇ ਆਏ, we will definitely take some action.
Sahni bakery ਦੇ ਜੀ ਵੀਡੀਓ।
ਮੈਟਰ ਹੈਗਾ ਹੈ, ਮੈਂ ਕੱਲ ਗਿਆ ਸੀ ਕੇਕ ਲੈਣ ਸਾਨੀ ਬੇਕਰੀ ਦੇ ਤਕਰੀਬਨ 7 ਕੁ ਵਜੇ, ਤੇ ਜਿਸ ਤਰ੍ਹਾਂ ਹੀ ਮੈंने ਕੇਕ ਮੈਨੂੰ ਜਿਹੜਾ ਕੇਕ ਦਿੰਦੇ ਆ ਉੱਥੇ ਮੁੰਡੇ ਹੁੰਦੇ ਆ, ਮੈਂ ਉਹਨਾਂ ਨੂੰ ਕੇਕ ਮੰਗਿਆ, ਮੈਂ ਕਿਹਾ ਮੈਨੂੰ ਫਰੈਸ਼ ਤੇ ਬਿਲਕੁਲ ਵਧੀਆ ਕੇਕ ਚਾਹੀਦਾ। ਉਸ ਤਰ੍ਹਾਂ ਹੀ ਉਹਨਾਂ ਨੇ ਮੈਨੂੰ ਫਰੈਸ਼ ਤੇ ਵਧੀਆ ਕਹਿੰਦਾ ਕਿ ਇਹ ਕੇਕ ਹੈ, ਸਾਰੇ ਵਧੀਆ ਨੇ, ਲੈ ਲਓ। ਤੇ ਮੈंने ਲੈ ਲਿਆ ਤੇ ਆਪਾਂ 8:30 ਵਜੇ ਦੇ ਕਰੀਬ ਕੇਕ ਨੂੰ ਕੱਟਿਆ ਤੇ ਜਿਸ ਤਰ੍ਹਾਂ ਹੀ ਬੱਚੇ ਉਹ ਖਾਣ ਲੱਗੇ ਤੇ ਕੀ ਨਾਮ ਹੈ, ਬੱਚੇ ਉਹ 'ਚ ਉਹ ਨਿਕਲਿਆ, ਕਾਕਰੋਚ ਨਿਕਲਿਆ। ਤੇ ਉਸ ਤਰ੍ਹਾਂ ਹੀ ਅਸੀਂ ਕੇਕ ਸਾਰੇ ਤੋਂ ਲੈ ਲਿਆ ਵਾਪਸ, ਖਾਣ ਨਹੀਂ ਦਿੱਤਾ। ਤੇ ਅਸੀਂ ਸਾਨੀ ਬੇਕਰੀ ਤੇ ਪਹੁੰਚੇ, ਜਿਸ ਤਰ੍ਹਾਂ ਹੀ ਕੇਕ ਲੈ ਕੇ ਉਹਨਾਂ ਨੂੰ ਦਿਖਾਇਆ ਕਿ ਦੇਖੋ ਵਿੱਚ ਕਾਕਰੋਚ ਨਿਕਲਿਆ, ਤੇ ਉਹਨਾਂ ਨੇ ਚੈੱਕ ਵੀ ਕੀਤਾ ਅੰਦਰੋਂ ਸਾਰਾ।
ਕਿੰਨੇ ਪੌਂਡ ਦਾ ਕੇਕ ਲਿਆ ਸੀ ਜੀ?
ਸਰ, ਉਹ 500 ਦਾ ਕੇਕ ਸੀਗਾ ਤੇ ਉਹ ਇਹ ਨਹੀਂ ਪਤਾ ਕਿ ਕਿੰਨੇ ਪਾਉਂਡ ਦਾ, ਤਕਰੀਬਨ ਸਹੀ ਸੀਗਾ, ਕਾਫੀ ਵੱਡਾ ਕੇਕ ਸੀ, ਠੀਕ ਸੀਗਾ।
ਤੇ ਦੁਕਾਨਦਾਰ ਨਾਲ ਤੁਸੀਂ ਗੱਲ ਕੀਤੀ ਸੀ?
ਹਾਂਜੀ ਸਰ, ਮੈंने ਗੱਲ ਕੀਤੀ ਸੀ, ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ। ਤੁਸੀਂ ਵੀਡੀਓ ਵਿੱਚ ਦੇਖਿਆ ਹੋਵੇਗਾ ਕਿ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ ਕਿ ਹਾਂਜੀ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ। ਤੇ ਮੈਂ ਇਹੀ ਕਿ ਚਲੋ ਤੁਹਾਡੇ ਤੋਂ ਗਲਤੀ ਹੈ, ਇਹਨੂੰ ਗਲਤੀ ਨੂੰ ਸੁਧਾਰੋ, ਠੀਕ ਹੈ, ਤੇ ਆਪਣੀ ਸਾਫ਼ ਸਫਾਈ ਦਾ ਖਾਸ ਕਰਕੇ ਖਿਆਲ ਰੱਖੋ। ਤੇ ਇੱਕ ਸਾਡੇ ਉੱਥੇ ਹੋਰ ਖੜੇ ਸੀਗੇ ਸੱਜਣ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ ਅੱਧਾ ਕਾਕਰੋਚ ਗਲਤੀ ਨਾਲ ਆ ਸਕਦਾ ਹੈ। ਤੇ ਉਹ ਉਹਨਾਂ ਦੀ ਗੱਲ ਮੈਨੂੰ ਜਚੀ ਨਹੀਂ, ਪਰ ਉਹਨਾਂ ਨੇ ਦੁਕਾਨਦਾਰ ਨੇ ਜਿਹੜਾ ਕੇਕ ਸੀਗਾ ਜਿਹ 'ਚ ਕਾਕਰੋਚ ਨਿਕਲਿਆ, ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ। ਤੇ ਮੈਂ ਨਹੀਂ ਸਰ, ਮੈਂ ਕੋਈ ਕੰਪਲੇਂਟ ਨਹੀਂ ਕੀਤੀ, ਬਸ ਉਹਨਾਂ ਨੇ ਇਹੀ ਕਿਹਾ ਆਪਣੀ ਗਲਤੀ ਸੁਧਾਰੋ ਤੇ ਇਹਨੂੰ ਸਾਫ਼ ਸਫਾਈ ਦਾ ਖਿਆਲ ਰੱਖੋ।
ਤੇ ਕੰਪਲੇਂਟ ਵਗੈਰਾ ਵੀ ਕੀਤੀ ਤੁਸੀਂ?
ਇਹ ਸ਼ਹਿਰ ਦੀ ਨਾਮੀ ਬੇਕਰੀ ਹੈ ਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ।
ਕਿਹੜੀ ਜਗ੍ਹਾ ਬੇਕਰੀ, ਕਿਹੜੀ ਜਗ੍ਹਾ ਹੈ?
ਇਹ ਸਰ ਲੋਰੀ ਗੇਟ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਫੂਡ ਐਂਡ ਸੇਫਟੀ ਡਿਪਾਰਟਮੈਂਟ ਦੀਆਂ ਇਸ ਵੇਲੇ ਧੱਜੀਆਂ ਉੜਦੀਆਂ ਸਿੱਧੇ ਸਿੱਧੇ ਤੌਰ ਤੇ ਨਜ਼ਰ ਆ ਰਹੀਆਂ ਨੇ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਕਿਵੇਂ ਖਿਲਵਾੜ ਹੁੰਦਾ ਹੈ, ਇਸ ਦੇ ਬਾਰੇ ਅਸੀਂ ਸਭ ਜਾਣਦੇ ਹਾਂ। ਜੀ ਹਾਂ, ਪਿਛਲੇ ਸਾਲ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਬੱਚੀ ਦੇ ਜਨਮ ਦਿਨ ਤੇ ਜਦੋਂ ਕੇਕ ਆਰਡਰ ਕੀਤਾ ਗਿਆ ਸੀ, ਕੇਕ ਖਾਣ ਦੇ ਨਾਲ ਉਹਦੀ ਸਿਹਤ ਵਿਗੜ ਜਾਂਦੀ ਹੈ ਔਰ ਉਸ ਤੋਂ ਬਾਅਦ ਉਸਦੀ ਮੌਤ ਹੋ ਜਾਂਦੀ ਹੈ। ਤਾਂ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਮਹਿਲਾ ਆਈਸਕ੍ਰੀਮ ਖਾਂਦੀ ਹੈ, ਆਈਸਕ੍ਰੀਮ ਤੋਂ ਬਾਅਦ ਉਸਦੀ ਸਿਹਤ ਵਿਗੜ ਜਾਂਦੀ ਹੈ। ਤਾਂ ਸਾਰੇ ਕੇਸ ਨੇ ਜਿਹੜੇ ਪਟਿਆਲਾ ਤੋਂ ਸਾਹਮਣੇ ਆਏ ਨੇ ਤੇ ਇੱਕ ਹੋਰ ਕੇਸ ਪਟਿਆਲਾ ਤੋਂ ਸਾਹਮਣੇ ਆਇਆ ਅੱਜ, ਜਿੱਥੇ ਕੇਕ ਦੇ ਵਿੱਚੋਂ ਕਾਕਰੋਚ ਨਿਕਲਦਾ ਹੈ। ਜੀ ਹਾਂ, ਤਸਵੀਰਾਂ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕੇਕ ਦੇ ਵਿੱਚੋਂ ਕਿਵੇਂ ਕਾਕਰੋਚ ਨਿਕਲਿਆ। ਤਾਂ ਬਿਲਕੁਲ ਦੱਸ ਦਈਏ ਕਿ ਸਿਹਤ ਮਹਿਕਮੇ ਦੀਆਂ ਜਿਹੜੀਆਂ ਅੱਖਾਂ ਨੇ ਹਜੇ ਕਿਤੇ ਖੁੱਲੀਆਂ ਨਹੀਂ ਲੱਗ ਰਹੀਆਂ। ਤਾਂ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਜਦੋਂ ਆਪਾਂ ਦੁਕਾਨ ਤੇ ਕੁਝ ਖਾਣ ਲਈ ਜਾਂਦੇ ਆ, ਅਕਸਰ ਹੀ ਮਿਲਦਾ ਕਿ ਕੁਝ ਨਾ ਕੁਝ ਜ਼ਰੂਰ ਨਿਕਲਦਾ ਹੈ। ਤਾਂ ਪਿਛਲੇ ਦਿਨੀ ਇੱਕ ਵੀਡੀਓ ਵੀ ਸਾਂਝੀ ਕੀਤੀ ਸੀ ਜਦੋਂ ਕੜਾਈ ਪਨੀਰ ਆਰਡਰ ਕਰਨ ਤੇ ਹੱਡੀਆਂ ਨਿਕਲਦੀਆਂ ਸੀ। ਜੀ ਹਾਂ, ਉਸ ਸ਼ਖਸ ਦੇ ਵੱਲੋਂ ਹੰਗਾਮਾ ਕੀਤਾ ਗਿਆ, ਪਰ ਅਫਸੋਸ ਕੋਈ ਕਾਰਵਾਈ ਨਹੀਂ ਹੋਈ। ਤਾਂ ਦੱਸ ਦਈਏ ਕਿ ਇੱਕ ਹੋਰ ਮਾਮਲਾ ਜਿਸ ਮਾਮਲੇ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਕੇਕ ਦੇ ਵਿੱਚੋਂ ਹੁਣ ਕਾਕਰੋਚ ਨਿਕਲਿਆ। ਸਕਰੀਨ ਤੇ ਵੀਡੀਓ ਦੇਖ ਸਕਦੇ ਹੋ। ਪੰਜਾਬ ਦੇ ਵਿੱਚ ਤਪਦੀ ਗਰਮੀ ਨੂੰ ਲੈ ਕੇ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ ਤੇ ਉੱਥੇ ਦੁਕਾਨਦਾਰ ਵੀ ਲੋਕਾਂ ਦੀ ਸਿਹਤ ਦੇ ਨਾਲ ਚੰਗਾ ਖਿਲਵਾੜ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਪਟਿਆਲਾ ਦੇ ਸਿਵਲ ਸਰਜਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਤੁਸੀਂ ਮਾਤਾ ਜੀ ਦੀ ਗੱਲ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਖੂਨ ਦੀ ਉਲਟੀਆਂ ਕਰ ਰਹੇ ਹੋ, ਉਹ ਤਾਂ ਵਜ੍ਹਾ ਕਾਰਨ ਕੋਈ ਹੋਰ ਸੀ, ਉਹ ਆਪਾਂ ਨਹੀਂ ਡਿਸਕਸ ਕਰਦੇ। ਜਿਹੜੇ ਤੁਸੀਂ ਹੁਣ ਦੋ ਹੋਰ ਮੇਰੇ ਕੋਲ ਤੁਸੀਂ ਧਿਆਨ 'ਚ ਲੈ ਕੇ ਆ ਰਹੇ, ਮੈਨੂੰ ਇਹਨਾਂ ਬਾਰੇ ਮੈਨੂੰ ਧਿਆਨ 'ਚ ਮੇਰੇ ਨੌਲੇਜ ਮੇਰੇ 'ਚ ਨਹੀਂ ਹੈਗੀਆਂ ਸੀਗੀਆਂ ਗੱਲਾਂ। ਤੁਸੀਂ ਕਾਈਂਡਲੀ ਉਹ ਮੈਨੂੰ ਵੀਡੀਓਜ਼ ਵੀ ਮੈਨੂੰ ਫੋਰਵਰਡ ਕਰ ਦਿਓ ਔਰ ਮੈਨੂੰ ਜੇ ਕੋਈ ਲਿਖਤੀ ਰੂਪ 'ਚ ਕੋਈ ਚੀਜ਼ ਮੈਨੂੰ ਆਉਂਦੀ ਤਾਂ ਮੈਂ ਇਹਨਾਂ ਜਿਹੜੇ ਜਿੱਥੋਂ ਵੀ ਇਹ ਹੋਈ ਹੈ, ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਕਾਰਵਾਈ ਕਰਾਂਗੇ।
ਕਿਉਂਕਿ ਸਰ, ਇਹ ਗਰਮੀ ਦਾ ਵੀ ਮੌਸਮ ਹੈਗਾ, ਕੋਈ ਕੀ ਇਨਫੈਕਸ਼ਨ ਵੀ ਹੁੰਦੀ ਹੈ, ਸੌ ਬਿਮਾਰੀਆਂ ਹੁੰਦੀਆਂ, ਲੇਕਿਨ ਹੁਣ ਇਦਾਂ ਦੇ ਵੀਡੀਓ ਵਾਇਰਲ ਹੁੰਦੇ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਕਿੱਦਾਂ ਦੀ ਟੀਮ ਗਠਿਤ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਡੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਤਾਂ ਕਾਈਂਡਲੀ ਪਲੀਜ਼ ਸਾਨੂੰ ਤੁਸੀਂ ਇਨ ਰਾਈਟਿੰਗ ਸਾਨੂੰ ਸਾਡੇ ਦਫ਼ਤਰ 'ਚ ਸਾਨੂੰ ਪ੍ਰੋਵਾਈਡ ਕਰ ਦਿਆ ਕਰੋ। ਅਤੇ ਦੂਜਾ ਜਿਹੜਾ ਜੇ ਕੋਈ ਇਹੋ ਜਿਹੀ ਕੋਈ ਮੈਂ ਜਿਹੜੇ ਆਪਣੇ ਵੈਂਡਰਸ ਨੇ ਜਾਂ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਹੜੇ ਵੀ ਕੋਈ ਹੋਟਲ ਰੈਸਟੋਰੈਂਟ ਵਾਲੇ ਕੋਈ ਵੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਮੈਂ ਪਲੀਜ਼ ਕਿ ਤੁਸੀਂ ਜਿਹੜੇ ਤੁਹਾਡੀਆਂ ਕਿਚਨਸ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਪੀਰੀਓਡਿਕਲੀ ਕਲੀਨ ਕਰਦੇ ਰਹੋ, ਖਾਲੀ ਕਰਕੇ ਪ੍ਰੋਪਰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਫਾਈ ਕਰੋ ਔਰ ਜੋ ਵੀ ਤੁਹਾਨੂੰ ਇੰਤਜ਼ਾਮ ਕਰਨੇ ਚਾਹੀਦੇ ਹੈ ਕਲੈਨਲੀਨੈਸ ਹਾਈਜੀਨ ਵਾਸਤੇ, ਉਹ ਜ਼ਰੂਰ ਕਰਦੇ ਰਿਹਾ ਕਰੋ।
ਲੇਕਿਨ ਸਰ, ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋਏ, ਲੇਕਿਨ ਇਹਨਾਂ ਨੂੰ ਸਿਵਲ ਸਰਜਨ ਜਾਂ ਹੈਲਥ ਡਿਪਾਰਟਮੈਂਟ ਦਾ ਕੋਈ ਡਰ ਨਹੀਂ ਹੈ, ਕਿਉਂਕਿ ਜਿਹੜਾ ਨਾਰਾਇਣ ਚੱਕੀ ਦੀ ਗੱਲ ਕੀਤੀ ਹੈ, ਉਹ ਭਲੇ ਹੁਣ ਜਿਹੜਾ ਦੂਜੀ ਹੋ ਗਿਆ, ਲੇਕਿਨ ਇਹ ਪਹਿਲਾਂ ਵੀ ਇੱਕ ਵਾਰ ਵੀਡੀਓ ਵਾਇਰਲ ਹੋਈ ਸੀ ਇੱਥੇ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਡਰ ਕਿਉਂ ਨਹੀਂ ਹੈਗਾ, ਐਸੀ ਗੱਲ ਨਹੀਂ ਹੈ। ਬਟ ਸਾਡੇ ਧਿਆਨ 'ਚ ਤੁਸੀਂ ਹੁਣ ਲੈ ਕੇ ਆਏ, we will definitely take some action.
Sunny bakery ਦੇ ਜੀ ਵੀਡੀਓ।
ਮੈਟਰ ਹੈਗਾ ਹੈ, ਮੈਂ ਕੱਲ ਗਿਆ ਸੀ ਕੇਕ ਲੈਣ ਸਾਨੀ ਬੇਕਰੀ ਦੇ ਤਕਰੀਬਨ 7 ਕੁ ਵਜੇ, ਤੇ ਜਿਸ ਤਰ੍ਹਾਂ ਹੀ ਮੈਂਨੇ ਕੇਕ ਮੈਨੂੰ ਜਿਹੜਾ ਕੇਕ ਦਿੰਦੇ ਆ ਉੱਥੇ ਮੁੰਡੇ ਹੁੰਦੇ ਆ, ਮੈਂ ਉਹਨਾਂ ਨੂੰ ਕੇਕ ਮੰਗਿਆ, ਮੈਂ ਕਿਹਾ ਮੈਨੂੰ ਫਰੈਸ਼ ਤੇ ਬਿਲਕੁਲ ਵਧੀਆ ਕੇਕ ਚਾਹੀਦਾ ਹੈ। ਉਸ ਤਰ੍ਹਾਂ ਹੀ ਉਹਨਾਂ ਨੇ ਮੈਨੂੰ ਫਰੈਸ਼ ਤੇ ਵਧੀਆ ਕਹਿੰਦਾ ਕਿ ਇਹ ਕੇਕ ਹੈ, ਸਾਰੇ ਵਧੀਆ ਨੇ, ਲੈ ਲਓ। ਤੇ ਮੈਂਨੇ ਲੈ ਲਿਆ ਤੇ ਆਪਾਂ 8:30 ਵਜੇ ਦੇ ਕਰੀਬ ਕੇਕ ਨੂੰ ਕੱਟਿਆ ਤੇ ਜਿਸ ਤਰ੍ਹਾਂ ਹੀ ਬੱਚੇ ਉਹ ਖਾਣ ਲੱਗੇ ਤੇ ਕੀ ਨਾਮ ਹੈ, ਬੱਚੇ ਉਹ 'ਚ ਉਹ ਨਿਕਲਿਆ, ਕਾਕਰੋਚ ਨਿਕਲਿਆ।
ਤੇ ਉਸ ਤਰ੍ਹਾਂ ਹੀ ਅਸੀਂ ਕੇਕ ਸਾਰੇ ਤੋਂ ਲੈ ਲਿਆ ਵਾਪਸ, ਖਾਣ ਨਹੀਂ ਦਿੱਤਾ। ਤੇ ਅਸੀਂ ਸਾਨੀ ਬੇਕਰੀ ਤੇ ਪਹੁੰਚੇ, ਜਿਸ ਤਰ੍ਹਾਂ ਹੀ ਕੇਕ ਲੈ ਕੇ ਉਹਨਾਂ ਨੂੰ ਦਿਖਾਇਆ ਕਿ ਦੇਖੋ ਵਿੱਚ ਕਾਕਰੋਚ ਨਿਕਲਿਆ, ਤੇ ਉਹਨਾਂ ਨੇ ਚੈੱਕ ਵੀ ਕੀਤਾ ਅੰਦਰੋਂ ਸਾਰਾ।
ਕਿੰਨੇ ਪੌਂਡ ਦਾ ਕੇਕ ਲਿਆ ਸੀ ਜੀ?
ਸਰ, ਉਹ 500 ਦਾ ਕੇਕ ਸੀਗਾ ਤੇ ਉਹ ਇਹ ਨਹੀਂ ਪਤਾ ਕਿ ਕਿੰਨੇ ਪਾਉਂਡ ਦਾ, ਤਕਰੀਬਨ ਸਹੀ ਸੀਗਾ, ਕਾਫੀ ਵੱਡਾ ਕੇਕ ਸੀ, ਠੀਕ ਸੀਗਾ।
ਤੇ ਦੁਕਾਨਦਾਰ ਨਾਲ ਤੁਸੀਂ ਗੱਲ ਕੀਤੀ ਸੀ?
ਹਾਂਜੀ ਸਰ, ਮੈਂਨੇ ਗੱਲ ਕੀਤੀ ਸੀ, ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ। ਤੁਸੀਂ ਵੀਡੀਓ ਵਿੱਚ ਦੇਖਿਆ ਹੋਵੇਗਾ ਕਿ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ ਕਿ ਹਾਂਜੀ, ਸਾਡੇ ਤੋਂ ਕੋਈ ਗਲਤੀ ਹੋ ਗਈ ਹੈ। ਤੇ ਮੈਂ ਇਹੀ ਕਿ ਚਲੋ ਤੁਹਾਡੇ ਤੋਂ ਗਲਤੀ ਹੈ, ਇਹਨੂੰ ਗਲਤੀ ਨੂੰ ਸੁਧਾਰੋ, ਠੀਕ ਹੈ, ਤੇ ਆਪਣੀ ਸਾਫ਼ ਸਫਾਈ ਦਾ ਖਾਸ ਕਰਕੇ ਖਿਆਲ ਰੱਖੋ। ਤੇ ਇੱਕ ਸਾਡੇ ਉੱਥੇ ਹੋਰ ਖੜੇ ਸੀਗੇ ਸੱਜਣ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ ਅੱਧਾ ਕਾਕਰੋਚ ਗਲਤੀ ਨਾਲ ਆ ਸਕਦਾ ਹੈ। ਤੇ ਉਹ ਉਹਨਾਂ ਦੀ ਗੱਲ ਮੈਨੂੰ ਜਚੀ ਨਹੀਂ, ਪਰ ਉਹਨਾਂ ਨੇ ਦੁਕਾਨਦਾਰ ਨੇ ਜਿਹੜਾ ਕੇਕ ਸੀਗਾ ਜਿਸ 'ਚ ਕਾਕਰੋਚ ਨਿਕਲਿਆ, ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ। ਤੇ ਮੈਂ ਨਹੀਂ ਸਰ, ਮੈਂ ਕੋਈ ਕੰਪਲੇਂਟ ਨਹੀਂ ਕੀਤੀ, ਬਸ ਉਹਨਾਂ ਨੂੰ ਇਹੀ ਕਿਹਾ ਆਪਣੀ ਗਲਤੀ ਸੁਧਾਰੋ ਤੇ ਇਹਨੂੰ ਸਾਫ਼ ਸਫਾਈ ਦਾ ਖਿਆਲ ਰੱਖੋ।
ਤੇ ਕੰਪਲੇਂਟ ਵਗੈਰਾ ਵੀ ਕੀਤੀ ਤੁਸੀਂ?
ਇਹ ਸ਼ਹਿਰ ਦੀ ਨਾਮੀ ਬੇਕਰੀ ਹੈ ਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ।
ਕਿਹੜੀ ਜਗ੍ਹਾ ਬੇਕਰੀ, ਕਿਹੜੀ ਜਗ੍ਹਾ ਹੈ?
ਇਹ ਸਰ ਲੋਰੀ ਗੇਟ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ।